ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਪਿਛਲੇ ਸਮੇਂ ਦੌਰਾਨ ਪਿੰਡ ਬਰਿੰਗਲੀ, ਨੰਗਲ ਖਨੌੜਾ, ਜੰਡੌਰਹਾਰ, ਅਮਰੋਹ, ਸੁਖਚੈਨਪੁਰ ਅਤੇ ਭੋਲ ਪਦਮਾਨੀਆਂ ਦੀਆਂ ਪੰਚਾਇਤਾਂ ਦੀ ਅਣਗਹਿਲੀ ਕਾਰਨ ਖਣਨ ਮਾਫੀਏ ਨੇ ਸਰਕਾਰ ਦੀ ਮਿਲੀ ਭੁਗਤ ਨਾਲ ਗੈਰ ਕਾਨੂੰਨੀ ਢੰਗ ਨਾਲ ਹਰੇ ਭਰੇ ਪਹਾੜਾਂ ਦੀ ਛਾਤੀ ਨੂੰ ਛਲਨੀ ਕਰਕੇ ਅਤੇ ਗੈਰ ਕਾਨੂੰਨੀ ਢੰਗ ਨਾਲ ਰੇਤਾ ਬਜਰੀ ਦੇ ਲੱਖਾਂ ਟਿੱਪਰ ਪੁੱਟ ਕੇ ਜਿੱਥੇ ਸਰਕਾਰੀ ਖਜ਼ਾਨੇ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਇਆ ਹੈ, ਉੱਥੇ ਨਾਲ ਹੀ ਕੰਢੀ ਇਲਾਕੇ ਦੇ ਇਸ ਨੀਮ ਪਹਾੜੀ ਇਲਾਕੇ ਦੀ ਸ਼ਾਂਤਮਈ ਵਾਤਾਵਰਨ ਨੂੰ ਅਸ਼ਾਂਤ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਕੰਢੀ ਦੇ ਲੋਕਾਂ ਦਾ ਜੀਵਨ ਹੋਰ ਵੀ ਦੁਰਲਭ ਹੋ ਗਿਆ ਹੈ। ਕੰਢੀ ਦੇ ਲੋਕ ਮੈਡੀਕਲ ਸਹੂਲਤਾਂ ਤੋਂ ਅਜੇ ਵੀ ਵਾਂਝੇ ਹਨ। ਪਾਣੀ ਦੀ ਸਮੱਸਿਆ ਤੋਂ ਅਜੇ ਵੀ ਕੰਢੀ ਦੇ ਲੋਕ ਨੂੰ ਰਾਹਤ ਨਹੀਂ ਮਿਲੀ, ਪਰ ਖਣਨ ਮਾਫੀਆ ਕ੍ਰੈਸ਼ਰਾਂ ਤੇ ਪੰਜ ਪੰਜ ਡੂੰਘੇ ਬੋਰ ਕਰਕੇ ਚੌਵੀ ਘੰਟੇ ਟਿਊਬਵੈੱਲਾਂ ਨੂੰ ਚਲਾ ਕੇ ਰੇਤਾ ਬਜਰੀ ਧੋ ਰਿਹਾ ਹੈ, ਜਿਸ ਕਾਰਨ ਕੰਢੀ ਏਰੀਏ ਦਾ ਪਾਣੀ ਵਾਲੇ ਟਿਊਬਵੈੱਲ ਦਾ ਸਤਰ ਹੋਰ ਥੱਲੇ ਚਲਾ ਗਿਆ ਹੈ। ਨੇਤਾਵਾਂ, ਅਧਿਕਾਰੀਆਂ ਅਤੇ ਮੰਤਰੀਆਂ ਦੀ ਮਿਲੀ ਭੁਗਤ ਨਾਲ ਇਹ ਕੰਢੀ ਇਲਾਕੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ। ਪਿਛਲੇ ਛੇ ਮਹੀਨਿਆਂ ਤੋਂ ਕੰਢੀ ਦੇ ਲੋਕ ਇਸ ਇਲੀਗਲ ਮਾਈਨਿੰਗ ਵਿਰੁੱਧ ਜਾਨ ਹਥੇਲੀ ਤੇ ਰੱਖ ਕੇ ਸੰਘਰਸ਼ ਕਰ ਰਹੇ ਹਨ, ਪਰ ਕੰਢੀ ਦੇ ਕਿਸੇ ਵੀ ਨੇਤਾ ਨੇ ਇਸ ਇਲਾਕੇ ਵਿੱਚ ਹੋ ਰਹੀ ਇਲੀਗਲ ਮਾਈਨਿੰਗ ਵਿਰੁੱਧ ਬਿਆਨ ਤੱਕ ਨਹੀਂ ਦਿੱਤਾ। ਮੌਜੂਦਾ ਐਮਐਲਏ ਨੇ ਵੀ ਅੱਗੇ ਲੱਗਣ ਦਾ ਵਿਸ਼ਵਾਸ ਦਿਵਾਇਆ ਸੀ, ਪਰ ਉਹ ਅੱਗੇ ਲੱਗਣ ਤਾਂ ਕੀ, ਪਿੱਛੇ ਵੀ ਨਹੀਂ ਲੱਗਿਆ। ਹੁਣ ਇਹਨਾਂ ਨੇਤਾਵਾਂ ਦੇ ਭਿਖਾਰੀ ਚੇਲੇ ਵੀ ਵੋਟਾਂ ਦੀ ਭੀਖ ਮੰਗਣ ਲਈ ਤੁਹਾਡੇ ਕੋਲ ਆਉਣਗੇ। ਇਸ ਲਈ ਸਾਰੀ ਕੰਢੀ ਦੇ ਲੋਕਾਂ ਨੂੰ ਬੇਨਤੀ ਹੈ ਕਿ ਕੰਢੀ ਦੇ ਪਹਾੜਾਂ, ਖੱਡਾਂ ਅਤੇ ਜੰਗਲਾਂ ਦੀ ਸੁਰੱਖਿਆ ਲਈ ਇਮਾਨਦਾਰ ਅਤੇ ਨਿਡਰ ਲੋਕਾਂ ਦੀ ਪੰਚਾਇਤ ਬਣਾਈਏ, ਤਾਂ ਜੋ ਕੰਢੀ ਇਲਾਕੇ ਵਿੱਚ ਭੂਮਾਫੀ ਅਤੇ ਖਣਨ ਮਾਫੀ ਵੱਲੋਂ ਕੀਤੀ ਜਾ ਰਹੀ ਇਲੀਗਲ ਮਾਈਨਿੰਗ ਤੇ ਨੱਥ ਪਾਈ ਜਾ ਸਕੇ। ਜਦੋਂ ਲੋਕ ਜਾਗਦੇ ਹਨ ਤਾਂ ਵੱਡੇ ਵੱਡੇ ਰਾਜਿਆਂ ਦੇ ਤਖਤ ਢਹਿ ਢੇਰੀ ਹੋ ਜਾਂਦੇ ਹਨ। ਉਦਾਹਰਨਾਂ ਤੁਹਾਡੇ ਸਾਹਮਣੇ ਹਨ। ਇਸ ਲਈ ਵਿਸ਼ੇਸ਼ ਕਰਕੇ ਬਰਿੰਗਲੀ, ਅਮਰੋਹ, ਸੁਖਚੈਨਪੁਰ, ਭੋਲ ਪਦਮਾਨੀਆਂ, ਨੰਗਲ ਖਨੌੜਾ ਤੇ ਜੰਡੌਰਹਾਰ ਦੇ ਪਿੰਡ ਵਾਸੀਆਂ ਨੂੰ ਕੰਢੀ ਅਗੇਂਸਟ ਇਲੀਗਲ ਮਾਈਨਿੰਗ ਦੇ ਮੈਂਬਰਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪਿੰਡਾਂ ਵਿੱਚ ਨਿਡਰ ਅਤੇ ਇਮਾਨਦਾਰ ਪੰਚਾਂ ਸਰਪੰਚਾਂ ਦੀ ਚੋਣ ਕਰਨ, ਤਾਂ ਜੋ ਆਪਣੇ ਕੰਢੀ ਦੇ ਹਰੇ ਭਰੇ ਪਹਾੜਾਂ ਨੂੰ ਇਹਨਾਂ ਧਨਾਢ ਚੋਰਾਂ ਤੋਂ ਬਚਾਇਆ ਜਾ ਸਕੇ।